ਪੱਪੂ ਜੀ ਕੌਂਸਲਰ ਪੱਪੂ ਜੀ ਕੌਂਸਲਰ ਜਿੰਦਾਬਾਦ।
ਜਿੰਦਾਬਾਦ।
ਰਾਜਕੁਮਾਰ ਵੇਰਕਾ ਜਿੰਦਾਬਾਦ। ਰਾਜਕੁਮਾਰ ਵੇਰਕਾ ਜਿੰਦਾਬਾਦ। ਗੁਰਜੀਤ ਸਿੰਘ ਔਜਲਾ ਜਿੰਦਾਬਾਦ। ਹਰਜਿੰਦਰ ਸਿੰਘ ਧੌਲ ਜਿੰਦਾਬਾਦ। ਹਰਜਿੰਦਰ ਸਿੰਘ ਧੌਲ ਜਿੰਦਾਬਾਦ। ਰਾਜ ਸਰਕਾਰੀਆ ਜਿੰਦਾਬਾਦ। ਰਾਜ ਸਰਕਾਰੀਆ ਜਿੰਦਾਬਾਦ।
ਸਭ ਤੋਂ ਪਹਿਲਾਂ ਜ਼ਿੰਮੇਵਾਰੀ ਕੀ ਹੈ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਕੱਲਾ ਕੱਲਾ ਮਸਲਾ ਬੋਲ ਕੇ ਤੁਹਾਡੇ ਮਸਲੇ ਪਾਰਲੀਮੈਂਟ 'ਚ ਸਰਕਾਰ ਦੇ ਕੋਲ ਦਰਜ ਕਰਾਉਣੇ ਹੈ ਤੇ ਉਹਦੀ ਕਾਰਪੋਰੇਸ਼ਨ ਦੀ ਹੈ। ਸੋ ਮੈਂਬਰ ਪੰਚਾਇਤ ਵੀ ਜਿਹੜੇ ਸਰਪੰਚ ਥੱਲੇ ਹੁੰਦੇ ਆ, ਇਹ ਸੱਚ ਦੇ ਹਾਊਸ 'ਚ ਰੱਖੇ। ਫਿਰ ਹਾਊਸ ਬਣਾਏ ਨੇ, ਇਹ ਸੰਵਿਧਾਨ ਨੇ ਇਸੇ ਕਰਕੇ ਬਣਾਏ ਹੈ ਕਿ ਲੋਕਾਂ ਦੀ ਡਿਵੈਲਪਮੈਂਟ। ਲਗਾਤਾਰ 7 ਸਾਲ ਇਹਦੀ ਨੁਮਾਇੰਦਗੀ ਕੀਤੀ ਹੈ ਪਾਰਲੀਮੈਂਟ ਦੀ।
ਹੱਥ ਦਬਾਓ ਤੇ ਗੁਰਜੀਤ ਔਜਲਾ ਨੂੰ ਜਿਤਾਣਾ। ਅਗਰ ਤੁਸੀਂ ਚਾਹੁੰਦੇ ਹੋ ਕਿ ਡਿਵੈਲਪਮੈਂਟ ਹੋਏ, ਤੁਸੀਂ ਚਾਹੁੰਦੇ ਹੋ ਕਿ ਝੂਠ ਬੋਲਣ ਵਾਲਿਆਂ ਦਾ ਅਸੀਂ ਜਵਾਬ ਦਈਏ, ਤੇ ਝੂਠ ਬੋਲਣ ਵਾਲਿਆਂ ਦਾ ਸਭ ਤੋਂ ਬੈਸਟ ਜਵਾਬ ਇਹੀ ਹੈ ਕਿ ਤੁਸੀਂ ਸਾਰੇ ਤਗੜੇ ਹੋ।
ਔਰ ਜਿੰਨਾ ਕੁਝ ਕਹਿ ਸਕਦੇ ਸੀ, ਉਹਨਾਂ ਨੇ ਕਹਿ ਦਿੱਤਾ। ਅੱਜ ਲੋਕ ਲੱਭਦੇ ਆ ਵੀ ਕੌਣ ਸਾਡੀਆਂ ਗਲੀਆਂ ਦੀ ਖਬਰ ਲੈਣ ਆਏ, ਕੌਣ ਸਾਡੇ ਸੀਵਰੇਜ ਦਾ ਗੰਦਾ ਪਾਣੀ ਘਰਾਂ 'ਚ ਆ ਰਿਹਾ ਹੈ। ਬਹੁਤ ਸਾਰੀਆਂ ਇਲਾਕਿਆਂ ਦੇ ਵਿੱਚ ਸੀਵਰੇਜ ਨਹੀਂ ਪਿਆ, ਉਹਨਾਂ ਦੀ ਗੱਲ ਕਰਨੀ ਹੈ। ਔਰ ਬਹੁਤ ਸਾਰੇ ਇਲਾਕਿਆਂ ਦੀ ਸਮੱਸਿਆਵਾਂ ਆਈਆਂ। ਔਰ ਮੈਂ ਤੁਹਾਨੂੰ ਗੱਲ ਕਵਾਂ ਵੀ ਜਿੰਨੇ ਵੀ ਕੰਮ ਹੋਏ ਆ, ਇਹ ਕਾਂਗਰਸ ਦੇ ਟਾਈਮ ਤੇ ਹੀ ਹੋਏ। ਇਹਨਾਂ ਨੇ ਆ ਕੇ ਸਿਰਫ ਵੋਟਾਂ ਲੁੱਟੀਆਂ ਤੁਹਾਡੇ ਕੋਲ, ਇਸ ਤੋਂ ਇਲਾਵਾ ਕੋਈ ਨਹੀਂ। ਆ ਮੇਰੇ ਜ਼ਮੀਂਦਾਰ ਭਰਾ ਵੀ ਬੈਠੇ ਆ, ਮੇਰੇ ਮਜ਼ਦੂਰ ਭਰਾ ਵੀ ਬੈਠੇ ਆ। ਭਾਰਤੀ ਜਨਤਾ ਪਾਰਟੀ ਵਾਲੇ ਕੀ ਕਹਿੰਦੇ ਆ? ਕਹਿੰਦੇ ਕਿਸਾਨਾਂ ਦੀ ਆਮਦਨ ਅਸੀਂ ਦੂਣੀ ਕਰ ਦਿੱਤੀ। ਲੈ, ਜੇ 100 ਰੁਪਈਆ ਫਸਲ ਦਾ ਵਧਾਇਆ ਤੇ ਭਾਈ ਡੀਜ਼ਲ ਦਾ ਰੇਟ ਕੀ ਹੈ? ਯੂਰੀਆ ਦੇ ਰੇਟ ਕਿੰਨੇ ਵਧਾਏ? ਖਾਦਾਂ ਦੇ ਰੇਟ ਕਿੰਨੇ ਵਧ ਗਏ? ਔਰ ਤੁਸੀਂ ਇੱਕ ਗੱਲ ਨੂੰ ਸੋਚ ਕੇ ਦੇਖੋ ਕਿ ਇਹ ਕਿੰਨੇ ਪੈਸੇ ਸਾਨੂੰ ਖਰਚ ਕਰਨੇ ਪਏ।
ਕਹਿੰਦਾ, ਬੀਬੀ ਅਦਰਕ ਕਿੱਥੇ? ਉਹ ਕਹਿੰਦੀ ਪਾਤਾ ਜੋ ਕੁਝ। ਇੱਕ ਹੋਰ ਕੀ ਉਹਦਾ ਨਾਂ? ਅੱਛਾ, ਟਮਾਟਰ, ਟਮਾਟਰ ਲੱਭਦਾ। ਉਹ ਮੂਰਖਾ, ਚਿੱਟਾ ਕੜਛੀਆਂ ਨਾਲ ਵਿਕਣ ਡਿਆ, ਤੈਨੂੰ ਉਹ ਕਿਉਂ ਨਹੀਂ ਦਿਖਦਾ? ਤੂੰ ਗਰੀਬਣੀ ਦਾ ਉਹ ਤੌੜੀ ਵੱਲ ਚਲੇ ਗਿਆ। ਕਿਉਂਕਿ ਇਹਨਾਂ ਲੋਕਾਂ ਨੂੰ ਧੰਦਾ ਜਾਂਦਾ ਇਹਨਾਂ ਦਾ। ਇਹ ਤੇ ਕੌਣ ਕੌਣ ਨਾ ਬੰਦ ਕਰੇ ਇਹਨੂੰ?
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹਨਾਂ ਦਾ ਖੁਦ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਤੁਸੀਂ ਵੇਖਿਆ ਹੋਊਗਾ, ਅੱਜ ਪਿਆ ਜੇ YouTube ਤੇ ਕੱਢ ਕੇ ਵੇਖ ਲਿਓ। ਕਹਿੰਦਾ ਰਾਘਵ ਚੱਢੇ ਦੇ ਬੰਦੇ ਜਿਹੜੇ ਨੇ ਇੱਥੇ ਚਿੱਟਾ ਵੇਚ ਰਹੇ ਨੇ, ਕਿਉਂਕਿ ਮੈਂ ਵੀ ਲੜਾਈ ਲੜਦਾ, ਮੈਂ ਮੁੰਡੇ ਦਾਖਲ ਕਰਾਏ ਸੀ ਫੜ ਫੜ ਕੇ, ਜਦੋਂ ਚਿੱਟੇ ਨਾਲ ਵਿਚਾਰਿਆਂ ਦਾ ਨੁਕਸਾਨ ਹੁੰਦਾ ਘਰਾਂ ਦੇ ਵਿੱਚ, ਬਹੁਤ ਮੁੰਡੇ ਭਰਤੀ ਕਰਾਏ ਅਸੀਂ ਔਰ ਇਲਾਜ ਕਰਾਇਆ ਉਹਨਾਂ ਦਾ। ਉਹ ਕਹਿੰਦਾ ਰਾਘਵ ਚੱਢੇ ਦੇ ਜਿਹੜੇ ਅਫਸਰ ਹੈ ਉਹ ਚਿੱਟਾ ਵੇਚਦੇ, ਦੋ ਤਿੰਨ ਅਫਸਰ ਲੱਗੇ ਨੇ। ਪੁਲਿਸ ਸਾਡੀ ਬਹੁਤ ਚੰਗੀ ਹੈ, ਪਰ ਨਿਕੰਮੇ ਬੰਦੇ ਵਿੱਚ ਲੱਗੇ ਨੇ, ਪਰ ਕੋਈ ਜਵਾਬ ਨਹੀਂ ਹੈਗਾ ਧਾਰੀਵਾਲ ਸਾਹਿਬ ਕੋਲ। ਤੇ ਕੀ ਹੈ ਇਹ? ਕੀ ਹੋ ਰਿਹਾ? ਸਿਰਫ ਕੀ ਹੈ? ਝੂਠ ਮਾਰੀ ਜਾਂਦੇ। ਤੁਹਾਨੂੰ ਕਹਿੰਦੇ 300 ਯੂਨਿਟ ਫ੍ਰੀ ਦੇਤਾ। ਇਹ ਵੀ ਸੁਣ ਲਓ, ਚੰਨੀ ਸਾਹਿਬ ਨੇ 200 ਯੂਨਿਟ ਦਿੱਤਾ ਸੀ, 300 ਸੀ, ਚੰਨੀ ਸਾਹਿਬ ਨੇ 300 ਯੂਨਿਟ ਦਿੱਤਾ ਸੀ। ਉਹਨੇ ਕਿਹਾ ਸੀ ਜੇ 310 ਹੋ ਗਏ ਤੇ 10 ਦੇ ਪੈਸੇ ਲਵਾਂਗੇ 15। ਉਹਨੇ ਕਿਹਾ ਸੀ ਜੇ 310 ਆ ਗਿਆ ਤੇ 10 ਦਾ ਬਿੱਲ ਲਊਂਗਾ, 300 ਮਾਫ ਹੈ ਤੇ ਮਾਫ ਹੈ। ਇਹ ਕੀ ਕਹਿੰਦੇ ਆ? ਜੇ 301 ਹੋ ਗਿਆ ਤੇ 301 ਦਾ ਦੇਣਾ ਪਊਗਾ।
ਵਰਕਰਾਂ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਐਸਮਾ ਕਲੋਨੀ 'ਚ ਖੜੇ ਆ। ਸਾਡੇ ਪੱਪੂ ਜੀ, ਸਾਡੇ ਜਿਹੜੇ ਦੋਸਤ ਨੇ, ਇਹਨਾਂ ਨੇ ਇਹ ਸਾਰਾ ਪ੍ਰਬੰਧ ਕੀਤਾ ਸੀ ਔਰ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਲੋਕ ਉਤਸ਼ਾਹ ਦੇ ਨਾਲ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ ਜਾ ਰਹੇ ਨੇ। ਲੋਕਾਂ ਦੇ ਮਨ ਦੇ ਵਿੱਚ ਜਿਹੜੀਆਂ ਵਧੀਕੀਆਂ ਨੇ ਆਮ ਆਦਮੀ ਪਾਰਟੀ ਨੇ ਕੀਤੀਆਂ, ਜਿਸ ਤਰੀਕੇ ਨਾਲ ਗੁੰਡਾਗਰਦੀ ਕਰ ਰਹੇ ਆ, ਉਹਦਾ ਵਿਰੋਧ ਲੋਕਾਂ ਦੇ ਮਨ 'ਚ ਬਹੁਤ ਵੱਡਾ। ਲੋਕ ਪੁੱਛਦੇ ਆ ਕਣਕ 5 ਕਿਲੋ ਕਿਉਂ, ਕਾਂਗਰਸ ਵੇਲੇ 30 ਕਿਲੋ ਮਿਲਦੀ ਸੀ। ਲੋਕ ਪੁੱਛਦੇ ਆ ਰੇਤਾ 7500 ਰੁਪਏ ਸੈਂਕੜਾ ਕਿਉਂ, ਕਾਂਗਰਸ ਵੇਲੇ 2000 ਰੁਪਏ, 1500 ਰੁਪਏ ਮਿਲਦੀ ਸੀ। ਲੋਕਾਂ ਦੇ ਮਨ ਦੇ ਸਵਾਲ ਨੇ। ਐਨਓਸੀ ਜਿਹੜੀ ਹੈ, ਐਨਓਸੀ ਨਹੀਂ ਹੋ ਰਹੀ ਦੋ, ਔਰ ਉਹਦੇ ਨਾਲ ਜਿਹੜਾ ਉੱਪਰ 2% ਜਿਹੜਾ ਪਾਵਰ ਅਟਾਰਨੀ ਤੇ ਟੈਕਸ ਲਾਤਾ ਹੈ, ਉਹਦਾ ਹਿਸਾਬ ਲੋਕ ਸਾਰੇ ਪੁੱਛ ਰਹੇ ਨੇ। ਲੋਕਾਂ ਨੇ ਮਨ ਬਣਾ ਲਿਆ 1 ਤਰੀਕ ਨੂੰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ, ਆਪਣੇ ਦਾਸ ਨੂੰ ਦੁਬਾਰਾ ਤੋਂ ਚੁਣਨ ਦਾ, 3 ਨੰਬਰ ਬਟਨ ਤੇ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣਾ ਕੇ ਉਹਨਾਂ ਭੇਜਣਾ ਹੈ। ਇਹ ਲੋਕਾਂ ਨੇ ਮਨ ਬਣਾਇਆ।
ਸਾਡੀਆਂ ਜ਼ਰੂਰਤਾਂ ਦਾ ਵੀ ਪਤਾ ਹੈ। ਜਿਹੜਾ ਦੋ ਵਾਰੀ ਤੋਂ ਐਮਪੀ ਰਿਹਾ, ਐਮਪੀ ਰਹਿੰਦਿਆਂ ਸਾਡੇ ਹਰ ਛੋਟੇ ਤੋਂ ਛੋਟਾ ਮੁੱਦਾ, ਜਿਹੜਾ ਮੁੱਦਾ ਸਾਡੇ ਰੋਜ਼ ਦੀ ਜੀਵਨ ਦੇ ਵਿੱਚ ਲੈ ਕੇ, ਰੋਜ਼ ਦੀ ਸਾਡੀ ਜੀਵਨ ਯਾਪਨ ਨੂੰ ਲੈ ਕੇ, ਭਾਵੇਂ ਉਹ ਲਾਅ ਐਂਡ ਆਰਡਰ ਦੇ ਮਸਲੇ ਤੇ ਉਹਨੇ ਧਰਨਾ ਲਾਇਆ ਹੋਵੇ, ਭਾਵੇਂ ਵਿਧਾਨ ਸਭਾ ਪਾਰਲੀਮੈਂਟ ਦੇ ਵਿੱਚ ਉਹ ਸਾਡਾ ਸੀਵਰ ਦਾ ਮਸਲਾ, ਜਿਹੜਾ ਤੁਸੀਂ ਆਪਣੇ ਪਿੰਡੇ ਤੇ ਹੰਢਾਇਆ, ਉਸ ਮਸਲੇ ਤੇ ਆਪਣੇ ਘਰ ਘਰ ਚ ਬੁਖਾਰ ਹੋਵੇ, ਹਸਪਤਾਲ ਭਰ ਗਏ, ਉਹ ਮੁੱਦਾ ਚੱਕਿਆ ਤੇ ਜਿਹਦੇ ਵਿੱਚ ਕਮੇਟੀਆਂ ਬਣਾ ਲਗਾਤਾਰ ਤੀਜੀ ਵਾਰੀ ਉਹ ਕੈਂਡੀਡੇਟ ਹੈ ਜਿਹੜਾ ਕੈਂਡੀਡੇਟ ਅੰਮ੍ਰਿਤਸਰ ਦੇ ਵਿੱਚ ਨਹੀਂ ਰਿਹਾ। ਪਿਛਲੇ 40 ਸਾਲ ਤੋਂ ਉਹਨਾਂ ਦਾ ਅੰਮ੍ਰਿਤਸਰ 'ਚ ਕੋਈ ਲੈਣਾ ਦੇਣਾ ਨਹੀਂ। ਇਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਸੀਗੇ, ਉਹ ਕੈਂਡੀਡੇਟ ਜਿਹੜੇ ਸੀਗੇ, ਜੇ ਜੇਤਲੀ ਸਾਹਿਬ ਦੀ ਗੱਲ ਕਰ ਲਓ, ਉਹਨਾਂ ਦਾ ਵੀ ਅੰਮ੍ਰਿਤਸਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਜੇ ਪਿਛਲੀ ਵਾਰੀ ਪੁਰੀ ਸੀਗੇ ਤੇ ਉਹਨਾਂ ਦਾ ਵੀ ਕੋਈ ਅੰਮ੍ਰਿਤਸਰ ਨਾਲ।
ਸਰਦਾਰ ਗੁਰਜੀਤ ਸਿੰਘ ਜ਼ਿਆਦਾ ਖੜਾ ਵੀ ਨਹੀਂ ਹੋਣਾ ਚਾਹੁੰਦਾ ਔਰ ਮੈਂ ਚਾਹਾਂਗਾ ਕਿ ਤੁਹਾਡਾ ਉਮੀਦਵਾਰ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ
ਗੁਰੂ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪੱਪੂ ਭਾਜੀ, ਤੁਸੀਂ ਅਜੇ ਕੁਮਾਰ ਪੱਪੂ ਜੀ, ਬਹੁਤ ਰਜਿੰਦਰ ਸਿੰਘ ਜੀ, ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ ਜੀ ਔਰ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਡਾਕਟਰ ਰਾਜਕੁਮਾਰ ਵੇਰਕਾ, ਜਿਨ੍ਹਾਂ ਦੀ ਬਦੌਲਤ, ਇੱਕ ਮਿੰਟ, ਇਹਦਾ ਸਿਹਰਾ ਜੋ ਜਾਂਦਾ ਤੇ ਡਾਕਟਰ ਸਾਹਿਬ ਛੇ ਚ ਡਾਕਟਰ ਮਨਮੋਹਨ ਸਿੰਘ ਹੋਣਾਂ ਪੈਸੇ ਦਿੱਤੇ ਸੀ ਤੇ ਅਕਾਲੀ ਬੀਜੇਪੀ ਸਰਕਾਰ ਕੋਲ 10 ਸਾਲ ਸੀਵਰੇਜ ਨਹੀਂ ਸੀ ਪਿਆ ਤੇ ਲੋਕ ਵਿਕਾਸ ਫੇਰ ਇਹਦੇ ਤੇ ਕਰੀਬ 400 ਕਰੋੜ, 500 ਕਰੋੜ ਲਿਆ ਕੇ ਤੇ ਫੇਰ ਕੰਪਲੀਟ ਕਰਾਇਆ ਡਾਕਟਰ ਅਸਲੀ ਪੱਪੂ ਜੀ, ਜੋ ਬੜੇ ਧੜੱਲੇ ਦੇ ਨਾਲ ਆਪਣੇ ਸਾਥੀਆਂ ਦਾ ਸਾਥ ਦਿੰਦੇ ਆ। ਸਾਡੇ ਬਲਾਕ ਪ੍ਰਧਾਨ ਉਹ ਵੀ ਆਏ ਨੇ। ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਦੋ।
ਗਏ ਆ। ਲੋਕਾਂ ਨੇ ਬਦਲਾਵ ਕਿਹਾ ਸੀ, ਇਹਨਾਂ ਨੂੰ 92 ਸੀਟਾਂ ਦਵਾਈਆਂ ਸੀ, ਪਰ ਜੋ ਬਦਲਾਵ ਇਹਨਾਂ ਨੇ ਕੀਤਾ ਉਹ ਸਾਰੀ ਦੁਨੀਆ ਦੇ ਸਾਹਮਣੇ ਆ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਲੋਕਾਂ ਤੇ ਆਪ ਵਾਲਿਆਂ ਨੂੰ ਵੜਨ ਨਹੀਂ ਦੇਣ ਦੇ ਇਲਾਕਿਆਂ 'ਚ, ਔਰ ਮੈਂ ਵੀ ਕਹਿੰਦਾ ਸਾਡੇ ਇਲਾਕੇ 'ਚ ਕੋਈ ਆਪ ਵਾਲਾ ਵੜਿਆ ਹੀ ਨਹੀਂ ਅਜੇ ਤੱਕ।
ਲੇਕਿਨ ਲੱਗਦਾ ਨਹੀਂ ਤੁਹਾਡਾ ਜਿਸ ਤਰ੍ਹਾਂ ਬਿਜ਼ਨਸ ਪ੍ਰਾਪਰਟੀ ਦਾ ਬਹੁਤ ਸਾਰਾ ਤੁਹਾਨੂੰ ਨੁਕਸਾਨ ਵੀ ਹੋਇਆ, ਕਿਉਂਕਿ ਬਹੁਤ ਸਸਤੀ ਰੇਟ ਗੱਲ ਦੇਣ ਦੀ ਗੱਲ ਕੀਤੀ ਜਾ ਰਹੀ ਸੀ।
ਵੇਖੋ ਜੀ, ਭਗਵੰਤ ਮਾਨ ਨੇ ਤੇ ਬਹੁਤੀਆਂ ਗੱਲਾਂ ਕੀਤੀਆਂ ਜੀ। ਅੱਜ ਤੋਂ 3 ਮਹੀਨੇ ਪਹਿਲਾਂ ਇਹਨਾਂ ਕਿਹਾ ਸੀ ਐਨਓਸੀ ਬੰਦ ਹੀ ਕਰਤੀ ਅਸੀਂ। ਕਿੱਥੇ ਹੋਈ ਬੰਦ? ਕਾਗਜ਼ਾਂ 'ਚ, ਹਵਾ 'ਚ ਕੋਈ ਕੰਮ ਨਹੀਂ ਹੁੰਦਾ। ਰੇਤ ਅੱਜ ਵੀ 7000 ਰੁਪਏ ਤੋਂ ਥੱਲੇ ਨਹੀਂ ਮਿਲਦੀ ਔਰ ਉਹ ਵੀ ਲੋਕਾਂ ਨੂੰ ਤਰਲਿਆਂ ਨਾਲ ਮਿਲਦੀ ਆ। ਇਹਨਾਂ ਨਾ ਤੇ ਰੇਤ ਦਾ ਕੀਤਾ ਵਾ, ਇਹ ਰੇਤ ਮਾਫੀਆ ਨਹੀਂ ਬੰਦ ਕਰ ਸਕੇ। ਸ਼ਰਾਬ ਦੇ ਘੁਟਾਲੇ ਇਹਨਾਂ ਦੇ ਪਰਚੇ ਚੱਲਦੇ ਪਏ ਸਾਰਿਆਂ ਦੇ, ਉਹ ਕਹਿਣ ਦੀ ਲੋੜ ਨਹੀਂ। ਐਨਓਸੀ ਜੋ ਇਹਨਾਂ ਝੂਠਾ ਵਲਾਰਾ ਕਰਕੇ ਜਦੋਂ ਵੀ ਕੋਈ ਇੱਥੇ ਅੰਮ੍ਰਿਤਸਰ ਜਦੋਂ ਪ੍ਰੋਗਰਾਮ ਤੇ ਆਉਂਦੇ ਆ, ਜਿੰਨਾ ਡੀਲਰ, ਜਿੰਨਾ ਕਲੋਨਾਈਜ਼ਰ ਵਾ, ਉਹਨਾਂ ਨੂੰ ਇੱਕ ਜਗ੍ਹਾ ਪਹਿਲੋਂ ਤੇ ਤਾੜ ਦਿੰਦੇ ਆ, ਬੰਦ ਕਰ ਦਿੰਦੇ ਆ ਵੀ ਇਹ ਸਾਡੇ ਨਾਲ ਸਾਡੀ ਬਗਾਵਤ ਨਾ ਕਰ ਸਕਣ। ਪਰ ਲੋਕਾਂ ਕੋਲ ਇਹ ਟਾਈਮ ਆ ਗਿਆ ਹੈ, ਲੋਕਾਂ ਨੇ ਅੱਜ ਉਹ ਟਾਈਮ ਆ ਗਿਆ, ਲੋਕਾਂ ਨੇ ਇਹਦਾ ਜਵਾਬ ਉਹ ਆਪਣੀਆਂ ਵੋਟਾਂ ਦੇ ਨਾਲ ਦੇਣਾ।
ਪ੍ਰਾਪਰਟੀ ਦਾ ਰੇਟ ਘਟਿਆ ਹੈ ਕਿ ਲੋਕ ਖਰੀਦ ਹੀ ਨਹੀਂ ਰਹੇ ਜੀ?
ਪ੍ਰਾਪਰਟੀ ਲੋਕੀ ਡਰਦੇ ਜਦੋਂ ਕਹਿੰਦੇ ਆ ਕਲੋਨੀਆਂ ਆਥੋਰਾਈਜ਼ਡ ਵਾ, ਤੇ ਜੇ ਕਲੋਨੀਆਂ ਸਾਰੀਆਂ ਹੀ ਅੰਮ੍ਰਿਤਸਰ ਦੀਆਂ ਆਥੋਰਾਈਜ਼ਡ ਆ ਤੇ ਤੁਸੀਂ ਵੋਟਾਂ ਕਿਹਦੇ ਕੋਲ ਲੈਣ ਆਉਂਦੇ ਜੇ ਬਈ? ਕਲੋਨੀਆਂ ਵਾਲੇ ਤੇ ਫਿਰ ਲਿਖ ਕੇ ਬਾਹਰ ਬੋਰਡ ਲਾ ਦੇਣਗੇ, ਤੁਹਾਡਾ ਇਸ ਕਲੋਨੀ 'ਚ ਆਉਣਾ ਮਨ੍ਹਾ ਵਾ ਕਿਉਂਕਿ ਅਨਆਥੋਰਾਈਜ਼ਡ ਵਾ।
ਤੁਸੀਂ ਲਿਖ ਕੇ ਲਾਓਗੇ ਜੀ ਆਪਣੀ ਕਲੋਨੀ 'ਚ?
ਸਾਰੀ ਦੁਨੀਆ ਲਾਉਣ ਨੂੰ ਤਿਆਰ ਬੈਠੀ ਆ, ਇੱਕ ਥੋੜੀ ਆ। ਜਦੋਂ ਕਿਸੇ ਦੇ ਗਿਰੇਬਾਨ ਤੇ ਹੱਥ ਪਊਗਾ, ਉਹਦਾ ਜਵਾਬ ਸਭ ਤੋਂ ਪਹਿਲਾਂ ਲੋਕਾਂ ਨੇ ਆ ਵੋਟਾਂ 'ਚ ਹੀ ਦੇ ਦੇਣਾ।
ਕਾਂਗਰਸ ਦੇ ਟਾਈਮ 'ਚ ਰੇਤਾ ਦਾ ਕੀ ਰੇਟ ਸੀਗਾ?
2000 ਰੁਪਏ ਚੰਨੀ ਸਰਕਾਰ ਦੇ ਟਾਈਮ 'ਚ 2000 ਸੀ, ਅੱਜ 7000 ਰੁਪਏ ਆ, ਆਪੇ ਹਿਸਾਬ ਲਾ ਲਓ।
ਮਿਲ ਜਾਂਦੀ ਸੌਖੀ ਸਸਤੀ?
ਅੱਜ ਲਾਈਨਾਂ ਲਾ ਕੇ ਉਸ ਤਰ੍ਹਾਂ ਹੀ ਅੱਜ ਕੋਈ ਫੜਿਆ ਗਿਆ ਕੋਈ ਟਰਾਲੀਆਂ। ਜੱਟ ਜ਼ਿਮੀਂਦਾਰਾਂ ਨੂੰ ਪੁੱਛੋ, ਜਿਨ੍ਹਾਂ ਟਰਾਲੀਆਂ ਆਪਣੀਆਂ ਰੇਤਾ ਦੀਆਂ ਬਣਾਈਆਂ ਸੀ, ਉਹ ਵਿਚਾਰੇ ਘਰ ਉਹ ਟਰਾਲੀਆਂ ਦਾ, ਟਰੈਕਟਰਾਂ ਦਾ ਵਿਆਜ ਦੇ ਦੇ ਕੇ ਅੱਧੇ ਹੋ ਗਏ ਆ। ਰੇਤਾ ਦਾ ਕੰਮ ਤੇ ਕੋਈ ਨਹੀਂ ਚੱਲਣ ਡਿਆ।
ਪਠਾਨਕੋਟ ਤੋਂ 2 ਨੰਬਰ ਦੀ ਕਹਿੰਦੇ ਬਹੁਤ ਆ ਰਹੀ ਹੈ।
ਉਹ ਤੇ ਸਾਰੇ ਇਹਨਾਂ ਦੇ ਮਿਨਿਸਟਰ ਰਲੇ ਆ ਸਭ, ਕਹਿਣ ਦੀ ਲੋੜ ਨਹੀਂ ਆ।
ਉਹ ਵੀ ਇਹੋ ਕਾਰੋਬਾਰ ਕਰਦੇ ਆ।
ਇਹ ਸਾਰੀ ਦੁਨੀਆ ਜੱਗ ਜ਼ਾਹਰ ਹੈ ਜਿਹੜੀ
ਸੁਣੋ, ਔਜਲਾ ਚੁਣੋ।